ਮੈਂ ਨਾ ਇੱਕ ਗੱਲ ਸੋਚਣ ਡਿਆ ਸੀਗਾ।
ਹਾਂਜੀ।
ਵੀ ਜੇ ਡੈਡੀ ਬੁਰਾ ਨਾ ਮੰਨਣ ਤੇ ਮੈਂ ਡੈਡੀ ਨਾਲ ਇੱਕ ਗੱਲ ਕਰਨੀ ਆ।
ਕਿਹੜੀ ਗੱਲ?
ਮੈਂ ਪੁੱਛਣਾ ਵਾ ਵੀ ਜਿਹੜਾ ਵਿਆਹ ਤੋਂ ਪਹਿਲਾਂ ਤੁਹਾਨੂੰ ਫੋਨ ਆਇਆ ਵਾ, ਉਹ ਕਿਹਦਾ ਆਇਆ ਸੀਗਾ? ਵੀ ਇਹ ਕਹਿਣ
ਮੈਂ ਵੀ ਕੀਤਾ ਸੀਗਾ ਪਤਾ।
ਹਾਂਜੀ।
ਤੇ ਮੈਨੂੰ ਕਿਤੋਂ ਥੋੜ੍ਹੀ ਜਿਹਾ ਲੱਗਣ ਡਿਆ ਸੀਗਾ, ਮਹਿਸੂਸ ਇਦਾਂ ਹੀ ਹੋਇਆ ਸੀਗਾ ਕਿਸੇ ਬੰਦੇ ਕੋਲੋਂ ਪਤਾ ਕੀਤਾ ਤੇ ਬੰਦਾ ਤੁਹਾਡਾ ਕੋਈ ਆਪਣਾ ਹੀ।
ਮੈਂ ਨਹੀਂ ਗਾ ਜਾਣਾ ਬਾਹਰ, ਸਿੱਧੀ ਗੱਲ ਆ। ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਵਾਂ, ਜੇ 25 ਲੱਖ ਉਹਨੂੰ ਚਾਹੀਦਾ ਹੋਣਾ ਤੇ 25 ਮੈਨੂੰ ਵੀ ਚਾਹੀਦਾ ਵਾ।
ਲਵਲੀ।
ਤੇ ਫਿਰ ਭਾਵੇਂ ਅੱਜ ਹੀ ਚੱਲ ਜੇ ਮੇਰੇ ਭਾਵੇਂ।
ਹਾਂ, ਕਿੱਦਾਂ ਦੀਆਂ ਗੱਲਾਂ ਡਿਆ ਤੂੰ ਕਰਨ?
ਹੋਰ ਸੁਣਾਓ, ਠੀਕ ਠਾਕ ਪਰਿਵਾਰ ਸਾਹਿਬ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਵਧੀਆ ਪਤਾ ਆਪਣੇ ਵੀ।
ਡੈਡੀ ਹੁਣੇ?
ਡੈਡੀ ਤੇਰੇ ਨਾ ਜਰਾ ਗਏ ਸੀ ਬਾਹਰ ਸ਼ਹਿਰ। ਆਉਣ ਵਾਲੇ ਨੇ।
ਅੱਛਾ। ਕੰਮ ਗਏ ਕੋਈ ਕੋਦੇ?
ਹਾਂ, ਕੰਮ ਹੀ ਕੋਈ ਉਹਨਾਂ ਨੂੰ।
ਤੇ ਦਲਜੀਤ ਵੀਰ?
ਦਲਜੀਤ ਦਾ ਗਿਆ ਹੈ ਪੈਲੀਆਂ ਵੱਲ ਜਰਾ ਕੁ।
ਠੀਕ ਹੈ, ਠੀਕ ਹੈ, ਠੀਕ ਹੈ।
ਕੀਤਾ ਫੋਨ ਉਹਨੂੰ, ਆ ਜਾਂਦਾ।
ਠੀਕ ਹੈ।
ਹਾਂ, ਹੋਰ ਤੁਸੀਂ ਸੁਣਾਓ ਜੋਤ, ਕਿੱਦਾਂ
ਹਾਂਜੀ ਮੰਮੀ ਜੀ, ਵਧੀਆ ਸਭ।
ਚਲੋ ਵਧੀਆ।
ਹਾਂਜੀ ਹਾਂ।
ਪੁੱਤ, ਮੰਮੀ ਡੈਡੀ ਨੂੰ ਨਾਲ ਲੈ ਆਉਣਾ ਸੀ।
ਮੰਮੀ ਹੋਣਾ ਨੇ ਆਉਣਾ ਸੀਗਾ ਮੰਮੀ, ਤੇ ਉਹ ਇੱਕ ਦੋ ਕੰਮ ਸੀਗੇ ਨਾਲੇ, ਤੇ ਕਹਿੰਦੇ ਤੁਸੀਂ ਕੋਈ ਗੱਲ ਨਹੀਂ, ਹੋ ਆਓ ਪਹਿਲਾਂ ਤੇ ਮੁੜ ਕੇ ਅਸੀਂ ਚੱਲ ਜਾਂਗੇ।
ਠੀਕ ਠੀਕ।
ਹਾਂਜੀ।
ਹੋਰ ਪਿੰਦਰ ਹੋਣੀ ਠੀਕ ਠਾਕ, ਲਵਲੀ ਹੋਣੀ?
ਹਾਂਜੀ, ਸਭ ਵਧੀਆ, ਠੀਕ ਠਾਕ ਹੈ, ਡਏ ਆਪਣੇ ਆਪਣੇ ਕੰਮ ਕਰਨ ਸਾਰੇ।
ਚਲੋ।
ਤੇ ਅਸੀਂ ਕਹਿੰਦੇ, ਮੈਂ ਕਿਹਾ ਅਸੀਂ ਹੋਈਏ ਪਹਿਲਾਂ ਮਾੜਾ ਜਿਹਾ ਤੇ ਫਿਰ ਮੈਂ ਕਿਹਾ ਇਕੱਠੇ ਆਵਾਂਗੇ।
ਨਹੀਂ, ਵਧੀਆ ਵਧੀਆ ਕੀਤਾ ਕਿ ਘਰ ਚ ਨਾ ਰੌਣਕ ਲੱਗ ਗਈ ਕਿ ਤੁਹਾਡੇ ਨਾਲ ਆਉਣ ਨਾਲ ਹੈ। ਤੇ ਮੈਂ ਲਿਆਵਾਂ ਪਾਣੀ ਪੁੱਤ, ਤੁਸੀਂ ਪੀ ਲਓ, ਪੀ ਲਓ।
ਹਾਂ, ਠੀਕ।
ਹੈਂ?
ਠੀਕ ਹੈ। ਜੋਤ, ਮੈਂ ਨਾ ਇੱਕ ਗੱਲ ਸੋਚਣ ਡਿਆ ਸੀਗਾ।
ਹਾਂਜੀ।
ਵੀ ਜੇ ਡੈਡੀ ਬੁਰਾ ਨਾ ਮੰਨਣ ਤੇ ਮੈਂ ਡੈਡੀ ਨਾਲ ਇੱਕ ਗੱਲ ਕਰਨੀ ਆ।
ਕਿਹੜੀ ਗੱਲ?
ਮੈਂ ਪੁੱਛਣਾ ਵਾ ਵੀ ਜਿਹੜਾ ਵਿਆਹ ਤੋਂ ਪਹਿਲਾਂ ਤੁਹਾਨੂੰ ਫੋਨ ਆਇਆ ਵਾ, ਉਹ ਕਿਹਦਾ ਆਇਆ ਸੀਗਾ?
ਕੋਈ ਗੱਲ ਨਹੀਂ, ਤੁਸੀਂ ਪੁੱਛ ਲਿਓ, ਇਹਦੇ ਵਿੱਚ ਬੁਰਾ ਮੰਨਣ ਵਾਲੀ ਤੇ ਕੋਈ ਗੱਲ ਨਹੀਂ ਹੈਗੀ।
ਮੈਨੂੰ ਪਤਾ ਕਿਹੜੀ ਗੱਲ ਦੀ ਟੈਨਸ਼ਨ ਵਾ, ਵੀ ਬਸ ਉਹ ਇਹ ਨਾ ਸੋਚਣ ਵੀ ਪਹਿਲੀ ਵਾਰੀ ਤੁਸੀਂ ਘਰ ਆਏ ਜੇ ਤੇ ਇਹਨੂੰ ਫੋਨਾਂ ਦੀ ਪਈ ਆ।
ਨਾ ਨਾ, ਡੈਡ ਜੀ ਵੀ ਇਹੀ ਗੱਲ ਦਾ ਪਤਾ ਕਰਨ ਦੇ ਆ ਵੀ ਸਾਨੂੰ ਪਤਾ ਤੇ ਲੱਗੇ ਵੀ ਉਹ ਬੰਦਾ ਕਿਹੜਾ ਸੀ।
ਪਤਾ ਅਸਲ ਸੱਚਾਈ ਕੀ ਆ ਵੀ ਹੁਣ ਬਗਾਨੇ ਬੰਦੇ ਨੂੰ ਵੀ ਲੋੜ ਵਾ ਇਹ ਕੰਮ ਕਰਨ ਦੀ, ਬੰਦਾ ਤਾਂ ਕੋਈ ਆਪਣਾ ਹੀ ਹੋਊਗਾ ਨਾ, ਚਾਹੇ ਆਂਢੀ ਗੁਆਂਢੀ ਹੋਊ ਤੇ ਚਾਹੇ ਕੋਈ ਰਿਸ਼ਤੇਦਾਰ ਹੋਊ।
ਪਤਾ ਨਹੀਂ ਹੈ ਕਿਹੜੀ ਗੱਲ, ਨਾਲੇ ਇੱਕ ਗੱਲ ਹੋ ਰਿਹਾ ਵੀ ਜਦੋਂ ਤੱਕ ਡੈਡ ਜੀ ਨੇ ਪਤਾ ਨਾ ਨਾ ਲਾ ਲਿਆ, ਉਦੋਂ ਤੱਕ ਚੁੱਪ ਉਹਨਾਂ ਨੇ ਵੀ ਨਹੀਂ ਬਹਿਣਾ। ਪਰ ਇਹ ਗੱਲ ਵੱਖਰੀ ਹੈ ਵੀ ਉਹ ਕਹਿੰਦੇ ਨਹੀਂ ਕਿਸੇ ਨੂੰ ਕੁਝ ਵੀ, ਆਪਣੇ ਆਪ ਹੀ ਪਤਾ ਕਰੀ ਜਾਂਦੇ ਆ। ਤੁਸੀਂ ਪੁੱਛੋਗੇ ਨਾ ਉਹਨਾਂ ਨੂੰ ਸਗੋਂ ਖੁਸ਼ੀ ਹੋਊਗੀ ਵੀ ਚਲੋ ਕੋਈ ਨਾ ਕੋਈ ਤੇ ਚਾਹੁੰਦਾ ਵਾ ਵੀ ਇਹ ਗੱਲ ਦਾ ਪਤਾ ਲੱਗੇ।
ਨਹੀਂ, ਆਉਂਦੇ ਆ ਨਾ ਤੇ ਮੈਂ ਗੱਲ ਕਰੂੰਗਾ। ਤੇ ਨੰਬਰ ਤੇ ਲਵਾਂਗਾ ਜੇ ਤੋਂ ਫੋਨ ਆਇਆ ਸੀਗਾ।
ਕੋਈ ਨਹੀਂ। ਨਹੀਂ ਨਹੀਂ, ਤੁਸੀਂ ਕਰਕੇ ਵੇਖ ਲਿਓ, ਤੁਹਾਨੂੰ ਜਿੱਦਾਂ ਵੀ ਠੀਕ ਲੱਗੂਗਾ। ਡੈਡ ਜੀ ਨੇ ਨਹੀਂ ਬੁਰਾ ਮਨਾਉਣਾ।
ਚਲੋ, ਡੈਡੀ ਵੀ ਆ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡੈਡ ਜੀ।
ਹੋਰ ਜੋ ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ।
ਹੋਰ ਠੀਕ ਠਾਕ ਹੈ?
ਹਾਂ, ਵਧੀਆ।
ਗਏ ਸੀ ਕਿਤੇ?
ਹਾਂ, ਸ਼ਹਿਰ ਤੱਕ ਗਿਆ ਥੋੜਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਹੋਰ ਤੇਰਾ, ਤੂੰ ਸੁਣਾ।
ਹਾਂਜੀ ਡੈਡ ਜੀ, ਵਧੀਆ।
ਦਿਲ ਲੱਗਾ ਵਾ?
ਹਾਂਜੀ ਹਾਂਜੀ।
ਚਲੋ ਵਧੀਆ ਵਧੀਆ।
ਪਾਣੀ ਪੀਓ ਪੁੱਤ।
ਦਲਜੀਤ ਵੀਰ ਗਏ ਕਿਤੇ?
ਹਾਂ, ਇੱਥੇ ਹੀ ਆ।
ਠੀਕ ਹੈ, ਠੀਕ।
ਪੈਲੀਆਂ ਤੱਕ ਗਿਆ ਸੀਗਾ।
ਠੀਕ ਹੈ।
ਆ ਜਾਂਦਾ।
ਜੋਤ, ਆ ਜਾ ਪੁੱਤ, ਆਪਾਂ ਉੱਥੇ ਰਸੋਈ 'ਚ ਚਾਹ ਬਣਾਉਣੇ।
ਠੀਕ ਹੈ।
ਹਾਂ, ਤੁਸੀਂ ਸੁਣਾਓ ਜੋਬਨ, ਕੰਮ ਕਾਰ ਦਾ ਕਿੱਦਾਂ?
ਹਾਂਜੀ, ਵਧੀਆ ਜੀ, ਠੀਕ ਆ।
ਠੀਕ ਆ।
ਕੰਮ ਦਾ ਵੀ ਹੁਣ ਸੋਚਣ ਡੇ ਆ ਵੀ ਪਹਿਲਾਂ ਦੁਬਈ ਹੀ ਆ ਤੇ ਐਤਕੀ ਸੋਚਣ ਡੇ ਆ ਵੀ ਹੁਣ ਚਲੋ ਛੁੱਟੀ ਮਿਲੀ ਆ ਤੇ ਆਏ ਆ ਤਾਂ ਇੱਥੋਂ ਹੀ ਜੇ ਕਿਤੇ ਚੰਗੇ ਦੇਸ਼ ਦਾ ਬਣਾ ਲਈਏ ਕੰਮ ਤੇ ਉਹ ਚੰਗਾ ਵਾ।
ਹਾਂ। ਹੂੰ ਹੂੰ। ਨਹੀਂ, ਤੁਹਾਡੇ ਕੋਲ ਹੈਗਾ ਵਾ ਲਾਇਸੈਂਸ, ਹੈਗਾ, ਸਾਰਾ ਕੁਛ ਹੈਗਾ ਤੇ ਇੱਥੇ ਵਧੀਆ ਵਾ।
ਇੱਥੇ ਹੈ ਤੇ ਡੈਡੀ ਵਧੀਆ ਜੇ, ਪਰ ਗੱਲ ਇਹ ਆ ਵੀ ਫਿਰ ਪੱਕੇ ਹੋਣ ਦਾ ਵੀ ਪੰਗਾ ਵਾ ਥੋੜਾ ਜਿਹਾ, ਤੁਹਾਨੂੰ ਤੇ ਪਤਾ ਹੀ ਆ।
ਹੂੰ ਹੂੰ ਹੂੰ। ਨਹੀਂ, ਇਹਨਾਂ ਕੰਟਰੀਆਂ 'ਚ ਪੱਕਾ ਨਹੀਂ ਹੁੰਦਾ।
ਤੇ ਚਲੋ ਪੈਸੇ ਬਣ ਤੇ ਚੰਗੇ ਜਾਂਦੇ ਆ, ਪਰ ਬਾਕੀ ਦੇਸ਼ਾਂ ਨਾਲੋਂ ਘੱਟ ਵਾ, ਹਨਾ।
ਹੂੰ। ਆਹੋ, ਇਹ ਤਾਂ ਫਰਕ ਹੈਗਾ। ਹੂੰ।
ਤੇ ਹੁਣ ਬੰਦੇ ਉੱਧਰ ਜਾ ਕੇ ਮਹੀਨੇ 'ਚ 2 ਮਹੀਨਿਆਂ 'ਚ ਇਹਨਾਂ ਨਾਲ ਕੰਮ ਕਰਨ ਦੇ ਤੇ ਸਾਨੂੰ ਅੱਧਾ ਅੱਧਾ ਸਾਲ ਲਾਉਣਾ ਪੈਂਦਾ, ਹਨਾ।
ਆਹੋ, ਇਹ ਤੇ ਗੱਲ ਠੀਕ ਆ ਤੇਰੀ।
ਤੇ ਬੰਦਾ ਉੱਥੇ ਜਾਵੇ, ਨਾਲੇ ਦੇਸ਼ ਚੰਗਾ, ਰਹਿਣ ਦਾ ਵੀ ਵਧੀਆ, ਤੇ ਜੇ ਮਗਰ ਪਰਿਵਾਰ ਖੜਨਾ ਹੋਵੇ ਤੇ ਚਲੋ ਇਹ ਵੀ ਜੋਤ ਹੋਣਾ ਨੂੰ ਵੀ ਨਾਲ ਹੀ ਲੈ ਕੇ ਜਾ ਸਕਦਾ।
ਹੂੰ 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 ਹੂੰ। ਬਿਲਕੁਲ ਬਿਲਕੁਲ। ਆਹ ਹੁਣ ਵੇਖ ਲਾ, ਦਲਜੀਤ ਦਾ ਵੀ ਆ, ਕਿੰਨਾ ਚਿਰ ਹੋ ਗਿਆ ਧੱਕੇ ਖਾਂਦਿਆਂ ਨੂੰ ਤੇ ਉਹਦਾ ਬਣ ਨਹੀਂ ਡਿਆ।
ਹੂੰ ਹੂੰ। ਆਹੋ, ਇਹ ਤੇ ਗੱਲ ਹੈਗੀ। ਹੂੰ।
ਮੈਂ ਤੇ ਹੁਣ ਕੀਤੀ ਸੀ ਗੱਲ ਤੇ ਮੈਂ ਕਿਹਾ ਸਾਡੇ ਬੇਸ ਤੇ ਤੇਰਾ ਵੀ ਹੋ ਸਕਦਾ, ਕਿ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਮੈਂ ਵੀ ਨੇਵੀ ਦੇ ਵਿੱਚ ਕੀਤੀ ਜੋਬ ਤੇ ਉਹਦੇ ਬੇਸ ਤੇ ਸਾਨੂੰ PR ਮਿਲਦੀ ਆ।
ਅੱਛਾ। ਉਹ ਕਿੱਦਾਂ ਭਲਾ? ਹਾਂਜੀ ਹਾਂਜੀ, ਅੱਛਾ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਤੇ ਇਹਦਾ ਵੀ ਮੈਂ ਕਿਹਾ ਚੱਲ ਨਾਲ ਹੀ ਕਰ ਦਿੰਦੇ ਤੇਰਾ।
ਆਹ ਫਿਰ ਇਹ ਆ ਵੀ ਵੀਰ ਦਾ ਵੀ ਨਾਲ ਹੀ ਬਣ ਜਾਏਗਾ।
ਹਾਂ, ਪਹਿਲਾਂ ਤਾਂ ਅਸੀਂ ਸੋਚਿਆ ਨਹੀਂ ਸੀ ਇਸ ਗੱਲ ਦਾ, ਤੇ ਹੁਣ ਵਿਚਾਰ ਇਹੋ ਹੀ ਆ ਵੀ ਚੱਲ ਇਹਦਾ ਵੀ ਨਾਲ ਦਲਜੀਤ ਦਾ ਹੋ ਜਾਊਗਾ।
ਹਾਂ। ਨਹੀਂ, ਵਧੀਆ ਸਗੋਂ ਗਾ।
ਠੀਕ ਹੈ ਨਾ?
ਨਾਲੇ ਜਦੋਂ ਜਾਣਾ ਹੀ ਬਾਹਰ ਵਾ ਤੇ ਫਿਰ ਕਿਸੇ ਤਰੀਕੇ ਨਾਲ ਵੀ ਚੱਲ ਜੇ, ਕੰਮ ਹੀ ਕਰਨਾ ਉੱਥੇ ਜਾ ਕੇ।
ਹੂੰ। ਬਿਲਕੁਲ ਬਿਲਕੁਲ। ਹਾਂ, ਨਹੀਂ, ਇਹਦਾ ਨਾਲ ਹੀ ਬਣਾ ਲੈਣਾ।
ਹਾਂ, ਮੈਂ ਵੀ ਨਾ ਡੈਡੀ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ, ਪਤਾ ਨਹੀਂ ਚੰਗੀ ਲੱਗੇ ਕਿ ਨਾ ਲੱਗੇ।
ਹਾਂਜੀ, ਦੱਸੋ। ਨਹੀਂ ਨਹੀਂ, ਕੋਈ ਗੱਲ ਨਹੀਂ, ਦੱਸੋ ਤੁਸੀਂ।
ਅਸੀਂ ਨਾ ਘਰ ਵੀ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਕਾਫੀ ਵੀ ਜਿਹੜਾ ਵਿਆਹ ਤੋਂ ਪਹਿਲਾਂ ਇੱਕ ਕੰਮ ਹੋਇਆ ਸੀਗਾ, ਚਲੋ ਚੰਗਾ ਤਾਂ ਨਹੀਂ ਹੋਇਆ, ਪਰ ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਸਾਨੂੰ ਪਤਾ ਲੱਗ ਜੇ ਵੀ ਉਹ ਕਿੰਨੇ ਕੋਸ਼ਿਸ਼ ਕੀਤੀ ਸੀ ਕਰਨ ਦੀ, ਕਿਉਂਕਿ ਵੇਖੋ ਬਗਾਨੇ ਬੰਦੇ ਨੂੰ ਤੇ ਇਹ ਕੰਮ ਕਰਨ ਦੀ ਲੋੜ ਨਹੀਂ, ਤੇ ਬੰਦਾ ਤੇ ਕੋਈ ਆਪਣਾ ਹੀ ਆ ਨਾ ਵਿੱਚੋਂ, ਜਾਂ ਤੇ ਅਸੀਂ ਵੀ ਇਹ ਕਹਿ ਹੁੰਦੇ ਵੀ।
ਹੂੰ ਹੂੰ। ਹਾਂਜੀ। ਬਿਲਕੁਲ ਬਿਲਕੁਲ। ਹੂੰ। ਮੈਂ ਵੀ ਕੀਤਾ ਸੀਗਾ ਪਤਾ, ਤੇ ਮੈਨੂੰ ਕਿਤੋਂ ਥੋੜ੍ਹੀ ਜਿਹਾ ਲੱਗਣ ਡਿਆ ਸੀਗਾ ਮਹਿਸੂਸ, ਇੱਦਾਂ ਹੀ ਹੋਇਆ ਸੀਗਾ ਕਿਸੇ ਬੰਦੇ ਕੋਲੋਂ ਪਤਾ ਕੀਤਾ ਤੇ ਬੰਦਾ ਤੁਹਾਡਾ ਕੋਈ ਆਪਣਾ ਹੀ।
ਹਾਂਜੀ। ਹੂੰ ਹੂੰ ਹੂੰ। ਕਿਉਂਕਿ ਬਗਾਨੇ ਬੰਦੇ ਨੂੰ ਤਾਂ ਲੋੜ ਨਹੀਂ ਹੈ ਕੰਮ ਕਰਨ ਦੀ, ਤੇ ਜਾਂ ਸਾਡਾ ਕੋਈ ਰਿਸ਼ਤੇਦਾਰ ਹੋਊਗਾ ਤੇ ਜਾਂ ਕੋਈ ਆਂਢ ਗੁਆਂਢ ਹੋਊਗਾ।
ਹੂੰ ਹੂੰ ਹੂੰ। ਤੁਹਾਡਾ ਕੋਈ ਬੰਦਾ ਖਾਸ ਹੀ ਆ ਤੇ ਪਤਾ ਤਾਂ ਮੈਂ ਵੀ ਕਰਦਾ ਹੀ ਆ।
ਹੂੰ। ਮੈਂ ਤਾਂ ਕਰਕੇ ਕਹਿ ਰਿਹਾ ਵੀ ਤੁਸੀਂ ਜੇ ਚਲੋ ਨੰਬਰ ਦੇ ਦਿੰਦੇ ਮੈਨੂੰ ਉਹ ਵਾਲਾ, ਤੇ ਅਸੀਂ ਆਪਣੇ ਪੱਖ ਤੋਂ ਵੀ ਥੋੜ੍ਹੀ ਪੜਚੋਲ ਕਰ ਲੈਂਦੇ।
ਹੂੰ ਹੂੰ। ਨੰਬਰ ਨਾ ਦਲਜੀਤ ਵਾਲੇ ਫੋਨ 'ਚ ਹੈਗਾ ਵਾ, ਉਹਦੇ ਵਿੱਚ ਸੇਵ ਕੀਤਾ ਸੀਗਾ।
ਠੀਕ ਆ। ਠੀਕ ਹੈ ਜੀ।
ਤੇ ਕੋਈ ਗੱਲ ਨਹੀਂ, ਨੰਬਰ ਵੀ ਤੁਹਾਨੂੰ ਦੇ ਦਾਂਗੇ।
ਕੋਈ ਗੱਲ ਨਹੀਂ।
ਹੂੰ
ਡੈਡੀ ਵੀ ਡਈ ਸੀ ਇਹੋ ਗੱਲ ਕਹਿਣ, ਕਹਿੰਦੇ ਤੁਸੀਂ ਭਾਜੀ ਨਾਲ ਗੱਲ ਕਰਕੇ ਵੇਖਿਓ, ਜੇ ਤੇ ਮੰਨਣਗੇ ਤੇ ਚਲੋ।
ਹੂੰ ਹੂੰ। ਕੋਈ ਗੱਲ ਨਹੀਂ, ਤੁਸੀਂ ਵੀ ਆਪਣੇ ਤੌਰ 'ਤੇ ਪਤਾ ਕਰਿਓ।
ਹੂੰ। ਮੈਂ ਇਹ ਚੀਜ਼ ਸੋਚਣ ਡਿਆ ਸੀਗਾ ਵੀ ਲੋਕੀ ਵੇਖ ਲਓ ਕਿਸੇ ਦਾ ਘਰ ਖਰਾਬ ਕਰਨ ਲੱਗਿਆ ਇੱਕ ਮਿੰਟ ਨਹੀਂ ਲਾਉਂਦੇ, ਤੇ ਅਸੀਂ ਤੇ ਕਿਸੇ ਦਾ ਸੋਚਦੇ ਨਹੀਂ ਵੀ ਕਿਸੇ ਦਾ ਮਾੜਾ ਹੋਵੇ, ਆਪਣੇ ਰਾਹ ਬਸ ਮਿਹਨਤ ਕਰਨ ਡੇ ਆ।
ਬਿਲਕੁਲ ਬਿਲਕੁਲ। ਹੂੰ ਹੂੰ। ਪਰ ਜਿਨ੍ਹਾਂ ਨੂੰ ਇਹ ਆਦਤਾਂ ਪਈਆਂ ਨਾ ਵੀ ਜਿੰਨਾ ਭਾਨੀ ਮਾਰਨੀ ਜਾਂ ਕਿਸੇ ਦਾ ਕੰਮ ਖਰਾਬ ਕਰਨਾ, ਠੀਕ ਹੈ ਨਾ, ਆਪਣਾ ਫਾਇਦਾ ਕਰਨ ਵਾਸਤੇ ਨੁਕਸਾਨ ਕਰਦੇ ਹੀ ਕਰਦੇ ਆ ਲੋਕੀ।
ਹੂੰ ਹੂੰ।
ਠੀਕ ਆ।
ਪਰ ਚਲੋ ਰੱਬ ਮੱਤ ਬਖਸ਼ੇ ਉਹਨਾਂ ਨੂੰ ਵੀ, ਪਰ ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਇੱਕ ਵਾਰੀ ਜ਼ਰੂਰ ਪਤਾ ਕਰਨਾ ਬੰਦਾ ਕੌਣ ਸੀ ਉਹ।
ਹੂੰ ਹੂੰ। ਬਿਲਕੁਲ ਕਰਨਾ ਚਾਹੀਦਾ ਵਾ, ਕੱਲ੍ਹ ਨੂੰ ਕਿਸੇ ਹੋਰ ਦਾ ਵੀ ਨੁਕਸਾਨ ਹੋ ਸਕਦਾ।
ਬਿਲਕੁਲ। ਆਉਂਦੇ ਦਲਜੀਤ ਵੀਰ ਨਾ ਤੇ ਫਿਰ ਉਹਨਾਂ ਨਾਲ ਗੱਲ ਕਰਦੇ ਆ।
ਹੂੰ। ਕੋਈ ਗੱਲ ਨਹੀਂ, ਉਹਦੇ ਕੋਲ ਲੈਂਦੇ ਨੰਬਰ।
ਲਿਆਓ ਮੰਮੀ, ਮੈਂ ਪਾਵਾਂ ਪਾਣੀ।
ਨਹੀਂ ਨਹੀਂ ਪੁੱਤ, ਮੈਂ ਬਣਾਉਣੀ ਆ, ਥੋੜਾ ਕੰਮ ਕੀਤਾ ਆ, ਤੂੰ ਰਹਿਣ ਦੇ, ਕੋਈ ਗੱਲ ਨਹੀਂ।
ਉਹ ਦੇ ਦਿਓ ਮੈਨੂੰ। ਮੈਂ ਨਾ ਅੱਗੇ ਸੋਚਣ ਡਈ ਹਾਂ ਇੱਕ ਦਿਨ।
ਹਾਂ।
ਉੱਥੇ ਤੇ ਜੇ ਮੰਮੀ ਹੁਣੀ ਮੈਨੂੰ ਕੰਮ ਨਹੀਂ ਕਰਨ ਦਿੰਦੇ, ਤੇ ਮੈਨੂੰ ਨਾ ਸੱਚੀ ਬੜੀ ਯਾਦ ਆਉਂਦੀ ਆ ਆਪਣੀ ਰਸੋਈ ਦੀ। ਆਪੇ ਚੀਜ਼ਾਂ ਲਿਆਉਣੀਆਂ, ਆਪੇ ਰੱਖ ਲੈਣੀਆਂ, ਤੇ ਕਿੰਨਾ ਵਧੀਆ ਲੱਗਦਾ ਵਾ ਨਾ।
ਜਿਹੜੀ ਮੇਰੀ ਧੀ ਨੂੰ ਨਾ ਪਸੰਦ ਆਉਣੀ ਚੀਜ਼, ਆਖਣਾ ਆਹ ਸਾਡੇ ਘਰ ਸੋਹਣੀ ਲੱਗੂਗੀ, ਉਹ ਤੂੰ ਲੈ ਆਉਂਦੀ ਰਹੀ ਹੈ।
ਬੜਾ ਮਜ਼ਾ ਆਉਂਦਾ ਰਿਹਾ ਅੰਮੀ ਜੀ। ਤੇ ਹੁਣ ਮੇਰਾ ਪਤਾ ਕੀ ਜੀ ਕਰਦਾ ਵਾ ਵੀ ਮੈਂ ਫੇਰ ਇੱਥੇ ਆ ਕੇ ਕੰਮ ਕਰਾਂ।
ਨਾ ਪੁੱਤ, ਤੇਰਾ ਸੁੱਖ ਨਹਾਉਣਾ ਹੋਇਆ ਆਪਣਾ ਘਰ, ਹੁਣ ਤੇਰਾ ਘਰ ਨਾ ਉਹ ਆ, ਜੀ ਸਦਕੇ ਚਾਅ ਨਾਲ ਜਦੋਂ ਮਰਜ਼ੀ ਆ ਰਹਿ, ਠੀਕ ਹੈ?
ਹਾਂਜੀ।
ਪਰ ਹੁਣ ਤੂੰ ਉੱਥੇ ਇੰਨਾ ਕੁ ਪਿਆਰ ਬਣਾ ਕਿ ਸਾਡੀ ਵੀ ਸੋਭਾ ਹੋਵੇ।
ਨਹੀਂ ਮੰਮੀ ਜੀ, ਉਦਾਂ ਜੇ ਗੱਲ ਕਰੀਏ ਨਾ ਉਹਨਾਂ ਸਾਰਿਆਂ ਦੀ, ਮੰਮੀ ਹੁਣੀ ਵੀ ਬੜੇ ਵਧੀਆ ਵਾ ਤੇ ਰੁਪਿੰਦਰ ਦੀਦੀ ਵੀ ਮੇਰੇ ਨਾਲ ਬੜਾ ਕਰਦੇ ਆ। ਨਿੱਕੀ ਨਿੱਕੀ ਗੱਲ ਪੁੱਛ ਲੈਂਦੇ ਆ, ਤੈਨੂੰ ਕੁਝ ਚਾਹੀਦਾ ਤੇ ਨਹੀਂ, ਤੂੰ ਕਿਤੇ ਜਾਣਾ ਤੇ ਨਹੀਂ। ਹੁਣ ਵੀ ਮੰਮੀ ਕਹਿਣ ਡੇ ਸੀ ਵੀ ਤੁਸੀਂ ਰਾਤ ਰਹਿ ਆਇਓ। ਮੈਂ ਕਿਹਾ ਨਹੀਂ ਨਹੀਂ, ਅਜੇ ਤੁਹਾਨੂੰ ਪਤਾ ਚੰਗਾ ਨਹੀਂ ਲੱਗਦਾ ਬੰਦਾ, ਉਹਨਾਂ ਕਹਿਣਾ ਅਸੀਂ ਇੱਕ ਵਾਰੀ ਕਿਹਾ ਤੇ ਕਹਿੰਦੀ ਹਾਂ ਕੋਈ ਨਹੀਂ ਰਹਿ ਪਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਹੁਣ ਤੁਸੀਂ ਫੇਰਾ ਪਾ ਕੇ ਚੱਲ ਜਾਓ ਤੇ ਫੇਰ ਜਦ ਲੈਣ ਆਵਾਂਗੇ ਨਾ, ਉਦੋਂ ਫਿਰ ਤੂੰ ਰਹੀਂ 5-7 ਦਿਨ, ਚੰਗਾ?
ਕੋਈ ਨਹੀਂ ਮੰਮੀ ਜੀ।
ਤੇ ਉਹ ਵੀ ਤੇਰੀ ਨਾ ਵੱਡੀ ਭੈਣ ਆ, ਉਹਨੂੰ ਪੁੱਛ ਕੇ ਨਾ ਸਾਰਾ ਕੰਮ ਫੇਰ ਕਰ ਲਿਆ ਕਰੀਂ, ਚੰਗਾ?
ਤੁਸੀਂ ਦੱਸੋ, ਤੁਹਾਡਾ ਜੀ ਲੱਗਾ ਵਾ?
ਮੇਰਾ ਪੁੱਤ ਕਿੱਥੇ ਜੀ ਲੱਗਾ, ਜਦੋਂ ਮੈਂ ਉਸ ਕਮਰੇ 'ਚ ਜਾਂਦੀ ਆ, ਤੇਰੇ ਕਮਰੇ 'ਚ ਤੇਰੇ ਚੀਜ਼ਾਂ ਵੇਖਦੀ ਆ ਤੇ ਮੈਨੂੰ ਉਸੇ ਵੇਲੇ ਤੇਰੀ ਯਾਦ ਆ ਜਾਂਦੀ ਆ।
ਕੋਈ ਨਹੀਂ ਮੰਮੀ।
ਤੇ ਕਿਸੇ ਵੇਲੇ ਤੇਰੇ ਨਾ ਡੈਡੀ ਵੀ ਆਉਣਗੇ, ਕਹਿਣਗੇ, "ਜੋਤ, ਜੋਤ।" ਅਜੇ ਵੀ ਸਾਨੂੰ ਏਦਾਂ ਭੁਲੇਖਾ ਲੱਗ ਪੈਂਦਾ ਆ।
ਤੁਸੀਂ ਨਾ ਮੇਰੇ ਨਾਲ ਫੋਨ ਤੇ ਗੱਲਬਾਤ ਕਰਦੇ ਰਿਹਾ ਕਰੋ, ਮੈਨੂੰ ਸੱਚੀ ਬੜੀ ਯਾਦ ਆਉਂਦੀ ਆ। ਪਰ ਖੁਸ਼ੀ ਵੀ ਇਸ ਗੱਲ ਦੀ ਆ ਵੀ ਚਲੋ ਘਰ ਪਰਿਵਾਰ ਚੰਗਾ ਆ, ਹਨਾ। ਤੇ ਇਹ ਆ ਵੀ ਮੇਰਾ ਸਾਰੇ ਸਾਥ ਦਿੰਦੇ ਆ, ਮੰਮੀ ਹੁਣੀ ਮੇਰੇ ਨਾਲ ਬੜਾ ਕਰਦੇ ਆ, ਡੈਡੀ ਜੀ ਵੀ ਬੜਾ ਕਰਦੇ ਆ, ਦੀਦੀ ਤੇ ਤੁਹਾਨੂੰ ਪਤਾ ਸੁਭਾਅ ਉਦਾਂ ਹੀ ਬੜਾ ਚੰਗਾ ਵਾ। ਤੇ ਇਹ ਆ ਵੀ ਰਲ ਮਿਲ ਕੇ ਰਹੀ ਜਾਂਦੇ ਆ
ਮੈਂ ਵੀ ਪੁੱਤ ਇਸੇ 'ਚ ਹੀ ਖੁਸ਼ੀ ਸੀ ਮੈਨੂੰ ਵੀ ਚੱਲ ਤੂੰ ਆਪਣੇ ਘਰ ਨਾ ਵਧੀਆ ਵਧੀਆ ਸੁਖੀ ਵਸੇ।
ਤੇ ਨਾਲੇ ਉਹ ਨਾ ਮਾਸੀ ਜੀ ਹੁਣਾਂ ਦਾ ਆਇਆ ਸੀ ਫੋਨ ਭਲਾ?
ਆਇਆ ਸੀ ਉਹਨਾਂ ਦਾ ਵੀ ਫੋਨ।
ਕੋਈ ਗੱਲ ਤੇ ਨਹੀਂ ਕਰਦੇ ਗੁੱਸੇ ਵਿੱਚ? ਤੁਸੀਂ ਵੀ ਉਹਨਾਂ ਨੂੰ ਬਥੇਰਾ ਵੱਧ ਘੱਟ ਬੋਲਿਆ ਜਦੋਂ ਇਦਾਂ ਦੀ ਗੱਲ ਹੋਈ ਸੀ। ਤੇ ਇਹ ਆ ਵੀ ਤੁਸੀਂ ਹੁਣ ਉਹਨਾਂ ਨੂੰ ਸਮਝਾ ਲਿਓ ਵੀ ਕੋਈ ਗੱਲ ਨਹੀਂ, ਵਾਧੇ ਘਾਟੇ ਸਾਡੇ ਕੋਲੋਂ ਵੀ ਹੋਏ ਆ, ਤੇ ਉਹਨਾਂ ਨੂੰ ਸਗੋਂ ਵਧਾਈ ਵੀ ਦੇ ਦਿਓ ਵੀ ਤੁਹਾਡੇ ਕਰਕੇ ਏਡਾ ਚੰਗਾ ਘਰ ਮਿਲਿਆ, ਹਨਾ।
ਹਾਂ, ਨਹੀਂ ਨਹੀਂ ਪੁੱਤ, ਮੈਂ ਕੀਤੀ ਸੀ ਇੱਕ ਦਿਨ ਫੋਨ ਤੇ ਗੱਲ ਤੇ ਉਦੋਂ ਫਿਰ ਖੁਸ਼ ਸੀ। ਸਗੋਂ ਮੈਨੂੰ ਮਜ਼ਾਕ ਮਜ਼ਾਕ ਚ ਕਹਿੰਦੀ ਸੀ ਕਿ, ਕਹਿੰਦੀ, ਤੂੰ ਤਾਂ ਬੜਾ ਗੁੱਸਾ ਕੀਤਾ ਹੈ। ਮੈਂ ਕਿਹਾ, ਗੁੱਸਾ, ਗੱਲ ਸੁਣ ਮੇਰੀ, ਤੇਰੇ ਭਾਈ ਦਾ ਵੀ ਸੱਚਾ ਸੀ।
ਹਾਂਜੀ।
ਹਨਾ, ਉਹਨਾਂ ਦੀ ਧੀ ਦੀ ਜ਼ਿੰਦਗੀ ਦਾ ਸਵਾਲ ਸੀ, ਫਿਰ ਮਾਂ ਪਿਓ ਚਾਹੁੰਦੇ ਹੀ ਆ ਨਾ ਵੀ ਸਭ ਕੁਝ ਵਧੀਆ ਵਧੀਆ ਹੀ ਹੋਵੇ।
ਨਹੀਂ ਮੰਮੀ ਜੀ, ਇਹ ਤੇ ਮੈਨੂੰ ਹੁਣ ਵੀ ਕਹਿੰਦੇ ਸੀ, ਕਹਿੰਦੇ ਮੈਂ ਡੈਡ ਜੀ ਨੂੰ ਜੇ ਪੁੱਛ ਲਾਂ ਵੀ ਉਸ ਦਿਨ ਕਿਹੜੇ ਬੰਦੇ ਨੇ ਫੋਨ ਕੀਤਾ ਸੀ ਤੇ ਡੈਡ ਜੀ ਗੁੱਸਾ ਤੇ ਨਾ ਕਰਨਗੇ। ਮੈਂ ਫਿਰ ਕਿਹਾ, ਮੈਂ ਕਿਹਾ ਪੁੱਛ ਲਓ, ਕੋਈ ਗੱਲ ਨਹੀਂ, ਗੁੱਸਾ ਕਿਹੜੀ ਗੱਲੋਂ ਕਰਨਾ ਵਾ ਡੈਡ ਜੀ ਹੋਣਾਂ ਨੇ, ਹਨਾ।
ਤੇ ਨਹੀਂ ਪੁੱਤ, ਸਗੋਂ ਗੱਲ ਸੁਣ ਮੇਰੀ, ਇਹ ਗੱਲ ਚੰਗੀ ਹੈ, ਸਗੋਂ ਪੁੱਛ ਲੈਣ ਦੇਣਾ ਚਾਹੀਦਾ ਆ।
ਹਾਂਜੀ, ਹਾਂਜੀ।
ਨਾਲੇ ਨਾ ਪਤਾ ਲੱਗ ਜਾਊਗਾ। ਤੇ ਵੈਸੇ ਨਾ ਜੋਤ, ਇੱਕ ਗੱਲ ਤਾਂ ਪੱਕੀ ਆ ਨਾ, ਕੋਈ ਨਾ ਕੋਈ ਜਿਹੜਾ ਨਾ ਤੁਹਾਡੇ ਘਰੋਂ ਹੀ ਉੱਥੋਂ ਕੋਈ ਜੀ ਹੋਣਾ ਆ, ਜਾਂ ਕੋਈ ਲਾਗੋਂ ਆਂਢੀ ਗੁਆਂਢੀ ਹੋਊਗਾ।
ਜੇ ਵੇਖੀਏ ਤੇ ਘਰ ਦੇ ਸਾਰੇ ਜੀਆਂ ਦਾ ਸੁਭਾਅ ਤੇ ਇੰਨਾ ਚੰਗਾ ਵਾ ਵੀ ਕੁਝ ਕਹਿ ਨਹੀਂ ਸਕਦੇ, ਪਰ ਏਡੀ ਵੱਡੀ ਗੱਲ ਹੋਈ ਪਤਾ ਨਹੀਂ ਕਿੱਦਾਂ ਵਾ, ਇਹ ਚੀਜ਼ ਦੀ ਸਮਝ ਨਹੀਂ ਆਈ।
ਉਹ ਤਾਂ ਮੈਂ ਤਾਂ ਨਾ ਇਹੋ ਚਾਹੁੰਦੀ ਆ ਵੀ ਵਿੱਚੇ ਵਿੱਚ ਸਾਨੂੰ ਨਾ ਇਸ ਗੱਲ ਦਾ ਪਤਾ ਲੱਗ ਜਾਏ ਨਾ ਤੇ ਗਾਂਹ ਹੋਰ ਸੌਖਾ ਹੋ ਜਾਊਗਾ। ਪਤਾ ਤਾਂ ਲੱਗੇ ਵੀ ਕਿਹੜਾ ਸਾਡਾ ਇੰਨਾ ਮਾੜਾ ਚਾਹੁਣ ਡਿਆ ਸੀ।
ਪਤਾ ਨਹੀਂ ਮੰਮੀ।
ਸਾਰਾ ਕੁਝ ਤਾਂ ਉੱਥੇ ਵਧੀਆ ਸੀ।
ਉੱਥੇ ਵੀ ਡੈਡ ਜੀ ਹੁਣੀ ਬੜੀ ਫਿਕਰ 'ਚ ਰਹਿੰਦੇ ਆ, ਕਹਿੰਦੇ ਵੀ ਬੰਦੇ ਦਾ ਤੇ ਪਤਾ ਲੱਗ ਜੇ ਸਾਨੂੰ ਵੀ ਕਿੱਦਾਂ ਹੀ ਜਾਂ ਕੌਣ ਹੀ। ਪਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਡੈਡ ਜੀ ਨਾਲ ਕਰ ਲਿਓ ਗੱਲ, ਜੇ ਕੋਈ ਗੱਲਬਾਤ ਹੋਊਗੀ ਵੀ ਉਹ ਤੁਹਾਨੂੰ ਦੱਸਣਗੇ, ਤੁਸੀਂ ਉਹਨਾਂ ਨੂੰ ਦੱਸੋਗੇ। ਹੋ ਸਕਦਾ ਸਾਡੇ ਘਰੋਂ ਹੋਵੇ ਜਾਂ ਬਾਹਰੋਂ ਹੋਵੇ, ਕੰਟੈਕਟ ਦਾ ਪਤਾ ਲੱਗ ਜੇ, ਉੱਤੇ ਬੰਦੇ ਦਾ ਪਤਾ ਲੱਗ ਜਾਣਾ।
ਨਾਲੇ ਪੁੱਤ ਹੁਣ ਜੋਬਨ ਵੀ ਨਾ ਸਾਰੀ ਇਹ ਗੱਲਬਾਤ ਸਾਡੇ ਨਾਲ ਕਰਿਆ ਕਰੂਗਾ ਤੇ ਫੇਰ ਹੀ ਸਾਨੂੰ ਲੱਗਣਾ ਵੀ ਸਾਡਾ ਆਪਣਾ ਧੀ ਪੁੱਤ ਆ, ਦੁੱਖ ਸੁੱਖ ਸਾਡੇ ਨਾਲ ਸਾਂਝਾ ਕਰਦਾ ਆ।
ਹਾਂਜੀ ਮੰਮੀ ਜੀ।
ਹਨਾ? ਸੋ ਕੋਈ ਗੱਲ ਨਹੀਂ, ਪੁੱਛ ਲਿਆਂਦੇ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ ਤੇ ਮੈਂ ਲਿਆਉਣੀ ਆ ਚਾਹ, ਤੁਸੀਂ ਚਲੋ।
ਹਾਂ, ਦੁੱਧ ਪਾ ਤੇ ਪੁੱਤ ਆਹ ਕਾਪੀ ਤੇ ਖਾਣ ਵਾਸਤੇ ਸਮਾਨ
ਮੰਮੀ ਜੀ, ਮੈਨੂੰ ਸਾਰਾ ਪਤਾ ਵਾ, ਮੈਂ ਹੀ ਰਸੋਈ ਛੱਡ ਕੇ ਗਈ ਆ। ਕੋਈ ਨਹੀਂ, ਤੁਸੀਂ ਬੈਠੋ, ਮੈਂ
ਚੱਲ ਮੇਰੀ ਧੀ ਲੈ ਆ, ਮੈਂ ਵੇਖਾਂ ਭਲਾ ਦਲਜੀਤ ਆ ਗਿਆ।
ਕਿੰਨਾ ਮਜ਼ਾ ਆਉਂਦਾ ਹੈ ਨਾ ਆਪਣੇ ਘਰ, ਜਿਹੜੀ ਚੀਜ਼ ਜਦੋਂ ਮਰਜ਼ੀ ਰੱਖ ਲਓ। ਪਰ ਇਹ ਆ ਵੀ ਉੱਥੇ ਵੀ ਪਿਆਰ ਇਦਾਂ ਦਾ ਬਣਾ ਲੈਣਾ ਵਾ, ਮਹਿਸੂਸ ਹੀ ਨਾ ਹੋਵੇ ਵੀ ਮੈਂ ਦੂਜੇ ਘਰ ਆਈ ਆ।
ਹੁਣ ਤੁਸੀਂ ਆਇਓ ਕਿਸੇ ਦਿਨ ਸਾਡੇ ਕੋਲ।
ਕੋਈ ਨਹੀਂ, ਮਾਰਦੇ ਆ ਚੱਕਰ।
ਸਤਿ ਸ਼੍ਰੀ ਅਕਾਲ ਭਾਜੀ।
ਅਸੀਂ ਕਿ ਭਾਜੀ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ। ਬਹਿ ਜਾਓ।
ਬੈਠੇ।
ਗਏ ਹੋ ਕਿਤੇ?
ਮੈਂ ਇੱਧਰ ਪੈਲੀਆਂ ਲਈ ਗਿਆ ਸੀ।
ਠੀਕ ਹੈ, ਠੀਕ ਹੈ। ਅਸੀਂ ਡੀਕਣ ਦੇ, ਮੈਂ ਕਿਹਾ ਪਤਾ ਨਹੀਂ ਕਿੱਥੇ ਗਏ।
ਬਸ ਇੱਧਰ ਹੀ ਪੈਲੀਆਂ ਲਈ ਮੈਂ।
ਠੀਕ ਹੈ।
ਦਲਜੀਤ।
ਹਾਂਜੀ।
ਇਸ ਤਰ੍ਹਾਂ ਵਾ, ਤੇਰੇ ਕੋਲ ਨੰਬਰ ਸੀ ਨਾ ਉਦੋਂ ਜਿਹੜਾ ਵਿਆਹ ਤੋਂ ਪਹਿਲਾਂ ਫੋਨ ਆਇਆ ਸੀ?
ਹਾਂਜੀ ਹਾਂਜੀ।
ਉਹ ਤੂੰ ਸੇਵ ਕੀਤਾ ਸੀਗਾ, ਤੇ ਉਹ ਇਦਾਂ ਕਰ, ਇਹਨੂੰ ਜੋਬਨ ਨੂੰ ਨਾ WhatsApp ਤੇ ਭੇਜ ਦੇ।
ਉਹ ਕਿਉਂ ਭੇਜਣਾ ਹੁਣ?
ਇਹ ਕਹਿੰਦੇ ਵੀ ਅਸੀਂ ਆਪਣੇ ਤੌਰ ਤੇ ਨਾ ਪਤਾ ਤੇ ਕਰੀਏ ਬੰਦੇ ਦਾ।
ਹਾਂਜੀ।
ਮੈਂ ਤਾਂ ਇਹਨੂੰ ਦੱਸਿਆ, ਮੈਂ ਸਾਨੂੰ ਜਿੱਥੋਂ ਤੱਕ ਪਤਾ ਲੱਗਾ ਨਾ, ਬੰਦਾ ਤੁਹਾਡੇ ਵਿੱਚੋਂ ਹੀ ਆ ਕੋਈ ਆਪਣਾ ਕੋਈ
ਭਾਜੀ ਪਤਾ ਕੀ ਨਾ, ਡੈਡੀ ਵੀ ਰਹੇ ਸੀ ਕਹਿਣ।
ਹਾਂਜੀ।
ਕਹਿੰਦੇ ਵੀ ਤੁਸੀਂ ਇੱਕ ਵਾਰੀ ਨੰਬਰ ਜ਼ਰੂਰ ਲੈ ਕੇ ਆਇਓ ਤੇ ਚੱਲ ਅਸੀਂ ਆਪਣੇ ਪੱਖ ਤੋਂ ਇੱਕ ਵਾਰੀ ਸਾਰਾ ਪਤਾ ਕਰ ਲਾਂਗੇ। ਇਹ ਆ ਵੀ ਬੰਦਾ ਉਤੋਂ ਫਿਰ ਹੁਸ਼ਿਆਰ ਹੋ ਕੇ ਰਹਿੰਦਾ ਯਾਰ।
ਇਹ ਤੇ ਗੱਲ ਹੈਗੀ ਭਾਜੀ।
ਹਨਾ, ਤੇ ਤੁਹਾਨੂੰ ਪਤਾ ਵਾ ਵੀ ਲੋਕੀ ਕੰਮ ਖਰਾਬ ਕਰਨ ਵਾਲੇ ਝੱਟ ਹੀ ਕਰ ਜਾਂਦੇ ਆ।
ਹਾਂਜੀ ਹਾਂਜੀ।
ਤੇ ਅਸੀਂ ਵੀ ਚਲੋ ਬਾਹਰ ਅੰਦਰ ਜਾਣਾ ਹੁੰਦਾ ਵਾ ਤੇ ਫਿਰ ਇਹੋ ਜਿਹੇ ਬੰਦੇ ਕੋਲ ਬਚੇ ਚੰਗਾ।
ਬਿਲਕੁਲ ਬਿਲਕੁਲ।
ਹਨਾ, ਤੇ ਤੁਸੀਂ ਉਹ ਮੈਨੂੰ ਨੰਬਰ ਜ਼ਰੂਰ ਭੇਜ ਦਿਓ।
ਕੋਈ ਗੱਲ ਨਹੀਂ, ਮੈਂ ਕਰ ਦਿੰਦਾ ਤੁਹਾਨੂੰ ਸੈਂਡ ਨੰਬਰ।
ਉਹ ਦੀਪ, ਕੋ ਪਕੌੜੇ ਪਕਾੜੇ ਕੱਢ ਲੈਣੇ ਸੀ ਪ੍ਰਾਹੁਣਿਆਂ ਲਈ।
ਨਹੀਂ ਨਹੀਂ ਡੈਡ ਜੀ, ਮੈਂ ਆਪ ਹੀ ਮਨਾ ਕੀਤਾ ਸੀ, ਬਾਅਦ ਚ ਰੋਟੀ ਨਹੀਂ ਖਾਧੀ ਜਾਂਦੀ।
ਚਲੋ ਠੀਕ ਹੈ। ਫੜ ਦਲਜੀਤ, ਲੈ ਲਾ ਤੂੰ।
ਮੰਮੀ ਜੀ ਲਓ।
ਮੰਮੀ ਮੇਰੀ ਸੁਣੋ ਗੱਲ, ਘਰ 'ਚ ਤੁਹਾਨੂੰ ਪਤਾ ਕੀ ਬਣ ਡਿਆ ਵਾ?
ਹਾਏ ਹਾਏ ਵੇ, ਹੁਣ ਘਰ ਵਿੱਚ ਕੀ ਹੋ ਗਿਆ ਵਾ? ਕੀ ਚੱਲਣ ਡਿਆ ਘਰ ਵਿੱਚ? ਉਹ ਦੋਵੇਂ ਜੀ ਫਿਰਨ ਤੁਰਨ ਹੀ ਗਏ ਆ। ਫਿਰਨ ਤੁਰਨ ਵੀ ਕਾਹਦਾ, ਵੀ ਸਹੁਰੇ ਫੇਰਾ ਪਾਉਣ ਗਿਆ ਵਾ ਪਹਿਲੀ ਵਾਰ।
ਉਹ ਫਿਰਨ ਤੁਰਨ ਨਹੀਂ ਗਏ। ਉਹ ਤੇ ਮਿਲਣ ਗਏ ਆ ਮੇਰੇ ਹਿਸਾਬ ਨਾਲ ਉਹਨਾਂ ਨੂੰ।
ਹਾਂ, ਹੁਣ ਕੀ ਹੋ ਗਿਆ? ਕੀ ਗੱਲ ਵਾ? ਮੈਨੂੰ ਗੱਲ ਤੇ ਦੱਸ, ਮੈਨੂੰ ਸਾਰੀ ਗੱਲ ਦਾ ਪਤਾ ਤੇ ਲੱਗੇ, ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦਾ।
ਉਹ ਡੈਡੀ ਨੇ ਉਹਨਾਂ ਨੂੰ ਨਾ ਇੱਕ ਹੋਰ ਹੌਸਲਾ ਦੇ ਦਿੱਤਾ ਵਾ।
ਕਾਹਦਾ?
ਘਰ 'ਚ ਤਾਂ ਅੱਗੇ ਕੰਧਾਂ ਵੱਜਣ ਨੂੰ ਫਿਰਨ ਡੀਆਂ। ਅਹੇ ਉਹ ਕਹਿੰਦਾ ਮੈਂ ਉਹ ਕੰਟਰੀ 'ਚ ਨਹੀਂ ਜਾਣਾ, ਹੁਣ ਮੈਂ ਵੱਡੀ 'ਚ ਜਾਣਾ ਵਾ, ਪੈਸੇ ਲਾ ਕੇ।
ਵੇਖ ਪੁੱਤ, ਜੇ ਚੱਲ ਜੂਗਾ ਤੇ ਪੈਸੇ ਘਰ ਹੀ ਘਲਾਉਣੇ ਆ।
ਉਹ ਘਰ ਤੇ ਘਲਾਉਣੇ ਆ, ਉਹ ਭੁੱਲ ਜਾਓ ਤੁਸੀਂ ਪਹਿਲੀਆਂ ਗੱਲਾਂ ਹੁਣ।
ਮੇਰੀ ਇੱਕ ਗੱਲ ਸੁਣ ਪਹਿਲਾਂ, ਜਦੋਂ ਦਾ ਬਾਹਰ ਗਿਆ ਵਾ, ਤੈਨੂੰ ਕੋਈ ਤੰਗੀ ਆਉਣ ਦਿੱਤੀ ਉਹਨੇ?
ਓਏ ਉਦੋਂ ਮਾਤਾ ਗੱਲਾਂ ਹੋਰ ਹੀ, ਹੁਣ ਉਹਨੇ ਆਪਣੀ ਘਰ ਦੀ ਨੂੰ ਪੈਸੇ ਪਾਉਣੇ ਆ, ਤੁਹਾਨੂੰ ਨਹੀਂਗਾ ਪੱਲਾ ਫੜਾਉਣਾ।
ਤੂੰ ਇਦਾਂ ਦੀਆਂ ਗੱਲਾਂ ਕਿਉਂ ਸੋਚਦਾ ਵਾ?
ਮੇਰੀ ਗੱਲ ਸੁਣੋ, 60-70 ਹਜ਼ਾਰ ਰੁਪਈਆ ਉਹਦਾ ਇੱਥੇ ਬਣ ਡਿਆ ਵਾ ਤੇ ਮੁੜ ਕੇ 25-30 ਲੱਖ ਰੁਪਈਆ ਲਾ ਕੇ ਉਹਨੂੰ ਘੱਲਣਾ ਵਾ, ਉਹ ਕਿਤੇ ਐਵੇਂ ਪੂਰਾ ਹੋ ਜਾਣਾ ਵਾ?
ਜੇ ਉਹ ਚਲ ਜੂਗਾ, ਮਗਰ ਤੁਹਾਡੀ ਵੀ ਦੋਵਾਂ ਜੀਆਂ ਦੀ ਗੱਲ ਬਣਾਊਗਾ, ਤੁਸੀਂ ਵੀ ਚਲ ਜਾਓਗੇ।
ਓਏ ਅਸੀਂ ਨਹੀਂਗਾ ਜਾਣਾ ਬਾਹਰ, ਤੇ ਤੁਸੀਂ ਚੁੱਪ ਕਰਕੇ ਤੈਨੂੰ ਸਮਝਾਓ ਜੇ ਸਮਝਦਾ ਤੇ। ਡੈਡੀ ਨੇ ਉਹਨੂੰ ਹੱਲਾਸ਼ੇਰੀ ਦੇ ਵੀ ਦਿੱਤੀ ਆ।
ਤੂੰ ਤੇ ਹਰ ਹੁਣ ਪਿਓ ਵਾ ਤੇ ਹਾਂ ਕਰਨੀ ਸੀ, ਤੂੰ ਜਾ ਕੇ ਕਹੇਂਗਾ ਵੀ ਡੈਡੀ ਜੀ ਆਹ ਕੰਮ ਕਰਨਾ ਤੇ ਤੈਨੂੰ ਵੀ ਨਾ ਕਰਨਗੇ ਉਹ, ਤੈਨੂੰ ਵੀ ਹਾਂ ਹੀ ਕਰਨੀ ਆ।
ਉਹ ਮੈਂ ਕਦੀ ਕਿਹਾ ਨਹੀਂ ਨਾ, ਤਾਂ ਕਰਕੇ ਉਹਨੂੰ ਹਾਂ ਕਰਤੀ ਆ।
ਮੈਂ ਤਾਂ ਕਹਿੰਦੀ ਵੀ ਤੂੰ ਵੀ ਬਾਹਰ ਦਾ ਕੰਮ ਬਣਾ ਤੇ ਤੂੰ ਵੀ ਜਾ ਬਾਹਰ, ਜਿਹੜੀ ਇੱਥੇ ਪੈਲੀ ਉਹ ਤੇ ਤੇਰੇ ਪਿਓ ਨੇ ਸਾਂਭੀ ਜਾਣੀ ਆ।
ਮੈਂ ਨਹੀਂਗਾ ਜਾਣਾ ਬਾਹਰ, ਸਿੱਧੀ ਗੱਲ ਆ। ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਵਾਂ, ਜੇ 25 ਲੱਖ ਉਹਨੂੰ ਚਾਹੀਦਾ ਹੋਣਾ ਤੇ 25 ਮੈਨੂੰ ਵੀ ਚਾਹੀਦਾ ਵਾ। ਤੇ ਫਿਰ ਭਾਵੇਂ ਅੱਜ ਹੀ ਚੱਲ ਜੇ ਮੇਰੇ ਭਾਵੇਂ।
ਲਵਲੀ, ਹਾਂ ਕਿੱਦਾਂ ਦੀਆਂ ਗੱਲਾਂ ਡਿਆਂ ਤੂੰ ਕਰਨ? ਤੇਰਾ ਨਿੱਕਾ ਭਰਾ ਵਾ।
ਮੈਨੂੰ ਨਹੀਂ ਇਹ ਗੱਲ ਦਾ ਪਤਾ, ਮੇਰਾ ਨਹੀਂ ਹਿੱਸਾ ਬਣਦਾ ਇੱਥੇ?
ਤੇ ਤੁਹਾਡਾ ਦੋਵਾਂ ਦਾ ਹਿੱਸਾ ਵਾ, ਅਸੀਂ ਕਦੋਂ ਕਹਿਣ ਡੇ ਵੀ ਉਹਦਾ ਇਕੱਲੇ ਦਾ ਵਾ?
ਓਏ ਉਹ ਤੇ ਫਿਰ ਸਭ ਕੁਝ ਖਾ ਗਿਆ, ਮੈਨੂੰ ਕੀ ਬਚਣਾ ਮਗਰੋਂ?
ਹਾਏ ਹਾਏ, ਕਿਤੇ ਨਹੀਂ ਖਾ ਚੱਲਿਆ, ਅਸੀਂ ਜੀਂਦੇ ਜਾਗਦੇ ਬੈਠੇ ਆ ਜੇ।
ਮੈਨੂੰ ਇਹ ਗੱਲ ਦਾ ਨਹੀਂ ਪਤਾ, ਜਿੰਨੇ ਪੈਸੇ ਉੱਤੇ ਲੱਗਣੇ ਆ ਨਾ ਓਨੇ ਮੈਨੂੰ ਚਾਹੀਦੇ ਆ, ਸਿੱਧੀ ਗੱਲ ਵਾ। ਆਉਂਦਾ ਵਾ ਤੇ ਉਹਨਾਂ ਗੱਲ ਕਰ ਲਓ ਜਾਂ ਡੈਡੀ ਨਾਲ ਕਰ ਲਓ।
ਕੋਈ ਨਹੀਂ, ਮੈਂ ਉਹਦੇ ਨਾਲ ਕੀ ਕਰਨੀ, ਤੇਰੇ ਪਿਓ ਨਾਲ ਗੱਲ ਕਰਦੀ ਆ। ਦੱਸ ਇਹਦਾ ਹਾਲ ਵੇਖ ਲਾ, ਅਜੇ ਵਿਚਾਰੇ ਦੇ ਮੂੰਹੋਂ ਗੱਲ ਨਿਕਲੀ ਆ ਤੇ ਇਹਨੇ ਪਵਾੜਾ ਪਾ ਵੀ ਦਿੱਤਾ ਵਾ। ਹੁਣ ਇਹਦੇ ਪਿਓ ਨੂੰ ਕਹਿੰਨੀ ਆ ਵੀ ਇਹਨੂੰ ਸਮਝਾਓ, ਜੇ ਉਹ ਚਲ ਜੂਗਾ ਉੱਥੇ ਕਮਾਈ ਕਰੂਗਾ ਤੇ ਘਰ ਹੀ ਪੈਸੇ ਘੱਲਣੇ ਆ, ਘਰ ਦੀ ਕੋਈ ਚੀਜ਼ ਬਣੂਗੀ, ਕੋਈ 2 ਕਿੱਲੇ ਹੋਰ ਬਣਾ ਲੋਗੇ। ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਲਵਲੀ ਦਾ ਸੁਭਾਅ ਇਦਾਂ ਦਾ ਕਿਉਂ ਹੋ ਗਿਆ ਵਾ। ਜੇ ਉਹਦਾ ਰਿਸ਼ਤਾ ਕਰਨਾ ਸੀ ਉਦੋਂ ਵੀ ਇਦਾਂ ਉੱਚੀ ਉੱਚੀ ਰੌਲਾ ਪਾਉਂਦਾ ਸੀਗਾ, ਅਜੇ ਨਹੀਂ ਵਿਆਹ ਕਰਨਾ, ਅਜੇ ਨਹੀਂ ਵਿਆਹ ਕਰਨਾ। ਜੇ ਉਹ ਵਿਚਾਰਾ ਹੁਣ ਸੋਚਣ ਡਿਆ ਵਾ ਵੀ ਗਾਂਹ ਕਿਤੇ ਚਲ ਜਾਣਾ ਵਾ, ਹੁਣ ਫੇਰ ਇਹਨੇ ਪਵਾੜਾ ਪਾਤਾ ਵਾ। ਆ ਤੇ ਨਾ ਕੋਈ ਨਾ ਕੋਈ ਹੰਗਾਮਾ ਹੋਇਆ ਹੀ ਰਹਿੰਦਾ ਵਾ। ਕੀ ਹੱਲ ਕੱਢੀਏ ਇਹਦਾ? ਇਹਦੇ ਪਿਓ ਵੱਲ ਜਾਂਦੀ ਮੈਂ ਹੁਣ।
ਜੋਤ, ਮੈਂ ਭਾਈ ਨੂੰ ਨੰਬਰ ਸੈਂਡ ਕਰਤਾ ਵਾ।
ਹਾਂਜੀ ਵੀਰ ਜੀ।
ਉਹ ਕਹਿੰਦੇ ਪੁੱਛ ਪੜਤਾਲ ਕਰਨੀ ਆ।
ਅੱਛਾ। ਹਾਂਜੀ ਵੀਰ ਜੀ ਕਹਿੰਦੇ ਸੀ।
ਤੇ ਕੋਈ ਵੀ ਗੱਲਬਾਤ ਕਰਨੀ ਆ ਨਾ, ਬੜੇ ਧਿਆਨ ਨਾਲ, ਠੀਕ ਆ?
ਨਹੀਂ ਨਹੀਂ ਵੀਰ ਜੀ, ਆਪਾਂ ਖਿਆਲ ਰੱਖਾਂਗੇ ਇਸ ਚੀਜ਼ ਦਾ। ਬਸ ਇਹਨਾਂ ਦੇ ਮਨ 'ਚ ਇਹੀ ਗੱਲ ਸੀ ਵੀ ਜਿਹੜੇ ਲੋਕੀ ਗੱਲਾਂ ਕਰਦੇ ਆ ਨਾ, ਘੱਟੋ ਘੱਟ ਉਹ ਬੰਦੇ ਦਾ ਤੇ ਪਤਾ ਲੱਗੇ। ਤੁਹਾਨੂੰ ਪਤਾ ਜੇ ਰਿਸ਼ਤਾ ਟੁੱਟ ਜਾਂਦਾ, ਇਹ ਬੜੀ ਵੱਡੀ ਗੱਲ ਸੀ ਸਾਡੇ ਵਾਸਤੇ।
ਹਾਂ ਹਾਂ, ਇਹ ਤੇ ਗੱਲ ਹੈਗੀ ਆ। ਕੋਈ ਗੱਲ ਨਹੀਂ, ਜੇ ਮੇਰੀ ਲੋੜ ਪਊਗੀ ਨਾ ਤੇ ਬੇਝਿਜਕ ਹੋ ਕੇ ਨਾ ਭਾਈ ਨੂੰ ਕਹ ਮੈਨੂੰ ਫੋਨ ਕਰੇ, ਆਪਾਂ ਤੁਹਾਡੇ ਨਾਲ ਆ, ਠੀਕ ਆ?
ਕੋਈ ਨਹੀਂ ਵੀਰ ਜੀ, ਅਸੀਂ ਕਰ ਲਾਂਗੇ ਗੱਲ।
ਠੀਕ ਹੈ, ਕੋਈ ਗੱਲ ਨਹੀਂ, ਮੈਂ ਚੱਲਦਾ ਫਿਰ ਭਾਈ ਲਾਗੇ ਬਹਿਣਾ, ਤੁਸੀਂ ਕਰੋ ਗੱਲਬਾਤ।
ਹਾਂਜੀ ਵੀਰ ਜੀ, ਠੀਕ।
ਠੀਕ।
ਜੋਤ।
ਹਾਂਜੀ ਮੰਮੀ ਜੀ।
ਪੁੱਤ, ਆ ਮੈਂ ਨਾ ਸੂਟ ਕੱਢੇ ਆ, ਜਿਹੜਾ ਤੈਨੂੰ ਪਸੰਦ ਆ ਨਾ ਤੇ ਉਹੋ ਹੀ ਲੈ ਲਾ। ਤੇ ਗੱਲ ਸੁਣ ਮੇਰੀ, ਆਹ ਪੱਗਾਂ ਨੇ ਪ੍ਰਾਹੁਣੇ ਦੀਆਂ, ਤੇ ਆਹ ਨਾ ਬੜੀ ਰੀਝ ਨਾਲ ਨਾ ਦਲਜੀਤ ਲੈ ਕੇ ਆਇਆ ਸੀ ਟੀ-ਸ਼ਰਟਾਂ। ਤੇ ਜਿਹੜਾ ਤੈਨੂੰ ਕਲਰ ਪਸੰਦ ਆ ਨਾ ਉਹੋ ਹੀ ਲੈ ਲਾ, ਜੇ ਦੋਵੇਂ ਹਨਾ ਦੋਵੇਂ ਲੈ ਜਾ, ਕੋਈ ਗੱਲ ਨਹੀਂ।
ਠੀਕ ਹੈ ਮੰਮੀ ਜੀ। ਕੋਈ ਨਹੀਂ ਮੰਮੀ ਜੀ, ਤੁਸੀਂ ਜਿਹੜਾ ਵੀ ਦੇਣਾ ਵਾ ਉਹ ਆਪਣੇ ਹਿਸਾਬ ਨਾਲ ਦੇ ਦਿਓ, ਮੈਨੂੰ ਦੋਵੇਂ ਸੋਹਣੇ ਲੱਗਦੇ।
ਤੇ ਬਾਕੀ ਨਾ ਇਦਾਂ ਆ ਵੀ ਮੈਂ ਨਾ ਕਹਿਣ ਡਈ ਸੀ ਇਹਨਾਂ ਨੂੰ।
ਤੁਸੀਂ ਤੇ ਚੁੱਪ ਕਰਕੇ ਇੱਥੇ ਬੈਠੇ ਜੇ ਤੇ ਮੈਨੂੰ ਤੇ ਫਿਕਰ ਵੱਢ ਵੱਢ ਖਾਈ ਜਾਣ ਡਿਆ ਵਾ। ਲਵਲੀ ਬੜਾ ਬੋਲ ਕੇ ਆਇਆ ਉਧਰ।
ਕੀ ਕਹਿੰਦਾ?
ਕਹਿਣਾ ਉਹਨੇ ਕੀ ਆ, ਜੋਬਨ ਨੇ ਨਹੀਂ ਗੱਲ ਕੀਤੀ।
ਕਿਤੇ ਬਾਹਰ ਜਾਣ ਦੀ?
ਬਾਹਰ ਜਾਣ ਦੀ, ਵੀ ਮੈਂ ਅਗਾੜੀ ਕੈਨੇਡਾ ਦਾ ਜਾਂ ਅਮਰੀਕਾ ਦਾ ਬਣਾ ਲੈਣਾ ਵਾ।
ਹਾਂ, ਕੀਤੀ।
ਉਹਨੇ ਸੁਣ ਲਿਆ ਤੇ ਉਹ ਡਿਆ ਰੌਲਾ ਪਾਉਣ।
ਕੀ ਕਹਿੰਦਾ ਵਾ?
ਕਹਿਣਾ ਉਹਨੇ ਕੀ ਆ, ਕਹਿਣ ਡਿਆ ਵੀ ਜੇ 25 ਲੱਖ ਉੱਤੇ ਲੱਗਣਾ ਤੇ ਮੈਨੂੰ 25 ਦਿਓ।
ਰਮਨ, ਇਹ ਥੋੜੀ ਗੱਲ ਵਾ।
ਹਾਂ, ਗੱਲ ਤੇ ਮੈਂ ਸਮਝਾਈ, ਮੈਂ ਕਿਹਾ ਜਦੋਂ ਦਾ ਉਹ ਬਾਹਰ ਗਿਆ ਵਾ, ਕਮਾਈ ਕਰਕੇ ਘਰੇ ਪੈਸੇ ਘਲਾਉਣ ਡਿਆ। ਹੁਣ ਆ ਘਰ ਬਾਰ ਬਣਾਇਆ ਵਾ ਤਾਂ ਉਹਦੇ ਪੈਸਿਆਂ ਦਾ ਹੀ ਬਣਾਇਆ ਵਾ, ਹੋਰ ਕਾਹਦਾ ਬਣਾਇਆ
ਤੇ ਜਾਂ ਫਿਰ ਉਦੋਂ ਕਹਿੰਦਾ ਵੀ ਉਹਦੀ ਕਮਾਈ ਜਿਹੜੀ ਇਹਦੀ ਵੱਖਰੀ ਕਰ ਦੋ।
ਹੁਣ ਵੀ ਮੈਂ ਇਹਨੂੰ ਕਿਹਾ ਵੀ ਤੈਨੂੰ ਤੰਗੀ ਅੱਜ ਤੱਕ ਉਹਨੇ ਕੋਈ ਆਉਣ ਦਿੱਤੀ? ਜਿੰਨੇ ਪੈਸੇ ਤੂੰ ਕਹਿਣਾ ਉਸੇ ਵੇਲੇ ਉਹ ਤੈਨੂੰ ਪਾ ਦਿੰਦਾ ਵਾ। ਤੇ ਅਗਾੜੀ ਵੀ ਉਹਨੇ ਇਦਾਂ ਹੀ ਕਰਨਾ, ਕਮਾਈ ਕਰੂ ਤੇ ਤੁਹਾਨੂੰ ਹੀ ਘਲਾਉਣੇ, ਕਿਹਨੂੰ ਘਲਾਉਣੇ ਆ?
ਆ ਵਿਆਹ ਦਾ ਜਿੰਨਾ ਸਮਾਨ ਸੀ ਨਾ, ਇਹਨੂੰ ਪੁੱਛ ਪੁੱਛ ਕੇ ਲਿਆਂਦਾ ਉਹਨੇ।
ਹੁਣ ਕਹੀ ਜਾਂਦਾ ਵੀ ਉਹਨੇ ਪੈਸੇ ਘਰ ਨਹੀਂ ਘਲਾਉਣੇ, ਉਹਨੇ ਆਪਣੇ ਘਰ ਦੀ ਨੂੰ ਘਲਾਇਆ ਕਰਨੇ ਆ। ਮੈਂ ਕਿਹਾ ਅਸੀਂ ਮਾਂ ਪਿਓ ਆ, ਐਡੀ ਵੀ ਗੱਲ ਨਹੀਂ ਗੀ ਵੀ ਸਾਡੇ ਤੋਂ ਬੇਜੋਰ ਹੋ ਜਾਊਗਾ।
ਜੇ ਨਾ ਭੇਜੂਗਾ ਤੇ ਜਿਹੜੀ ਇੱਥੇ ਦੀ ਜਾਇਦਾਦ ਆ ਉਹ ਦੇ ਦਾਂਗੇ ਇਹਨੂੰ, ਹੌਸਲਾ ਤੇ ਕਰੇ।
ਹੁਣ ਇਹ ਤੁਸੀਂ ਸਮਝਾਓ, ਮੈਂ ਉਹਨੂੰ ਕੀ ਕਵਾਂ? ਮੈਨੂੰ ਤਾਂ ਹਾਂ ਗੱਲ ਉਹਨੇ ਕਹੀ ਜੇ। ਮੈਨੂੰ ਇੱਕ ਗੱਲ ਦੀ ਵੈਸੇ ਸਮਝ ਨਹੀਂ ਗੀ ਆਉਂਦੀ, ਜੇ ਉਹਦੇ ਵਿਆਹ ਦਾ ਨਾਂ ਹੀ ਲਿਆ ਸੀ ਤਾਂ ਇਦਾਂ ਹੀ ਰੌਲਾ ਪਾਉਂਦਾ ਸੀ, ਤੜਫਦਾ ਹੀ ਫਿਰਦਾ ਸੀ ਵੀ ਜੇ ਨਾ ਵਿਆਹ ਕਰੋ, ਨਾ ਵਿਆਹ ਕਰੋ। ਚੱਲ ਜੇ ਹੁਣ ਵਿਆਹ ਹੋ ਗਿਆ ਵਾ, ਹੁਣ ਉਹਨੇ ਵਿਚਾਰੇ ਨੇ ਖੁਥੜੇ ਨੇ ਜੇ ਮੂੰਹੋਂ ਗੱਲ ਹੀ ਕੱਢੀ ਆ, ਕਿਹੜਾ ਉਹ ਚਲ ਗਿਆ ਵਾ? ਹੁਣ ਫੇਰ ਰੌਲਾ ਪਾ ਕੇ ਬਹਿ ਗਿਆ ਵਾ।
ਚੱਲ ਪਾਉਣ ਦੇ, ਪੈਸੇ ਤੇ ਲਾਉਣੇ ਮੈਂ।
ਪੈਸੇ ਤਾਂ ਤੁਸੀਂ ਲਾਉਣੇ ਆ ਨਾ, ਤੇ ਫਿਰ ਦੋਵਾਂ ਭਰਾਵਾਂ ਦੇ ਵਿੱਚ ਕੋਈ ਗੱਲਬਾਤ ਹੋਊ, ਹੱਥੋਂ ਪਾਈ ਹੋਣਗੇ ਤੇ ਫੇਰ ਕੀ ਕਰਨਾ ਜੀ?
ਤੇ ਜਾਂ ਫਿਰ ਮੇਰੇ ਵੱਲ ਆਊਗਾ, ਫਿਰ ਮੈਂ ਕਰ ਲੂੰਗਾ ਗੱਲ।
ਆਹ ਤੁਸੀਂ ਇਹਨੂੰ ਠੰਡਾ ਕਰਿਓ ਵੀ ਤੈਨੂੰ ਖਰਚਾ ਪੂਰਾ ਮਿਲਣ ਡਿਆ ਨਾ, ਮੈਂ ਤਾਂ ਕਿਹਾ ਵੀ ਤੂੰ ਵੀ ਚੱਲ ਜਾ।
ਆਹੋ, ਅਸੀਂ ਦੋਵਾਂ ਤੇ ਪੈਸੇ ਲਾ ਦਿੰਨੇ ਆ ਬਰਾਬਰ ਹੀ।
ਤੈਨੂੰ ਮੈਂ ਕਿਹਾ ਇੰਨੀ ਸਮਝ ਨਹੀਂ ਆਉਂਦੀ, ਜੇ ਉਹ ਜਾਊਗਾ ਕੱਲ ਨੂੰ ਤੇਰਾ ਵੀ ਕੰਮ ਬਣਾਊਗਾ। ਇਹ ਮੈਂ ਬਾਹਰ ਜਾਣਾ ਹੀ ਨਹੀਂਗਾ, ਮੈਂ ਬਾਹਰ ਜਾ ਕੇ ਕੀ ਕਰਨਾ?
ਬਾਹਰ ਵੀ ਨਹੀਂ ਜਾਣਾ ਤੇ ਫਿਰ ਉਹਨੂੰ ਵੀ ਨਹੀਂ ਜਾਣ ਦੇਣਾ ਤੇ ਕਰਨਾ ਕੀ ਆ?
ਕੀ ਪਤਾ ਇਹ ਕੀ ਕਰਨ ਡਿਆ, ਕੀ ਸੋਚਣ ਡਿਆ। ਕੁੜੀ ਤਾਂ ਵਿਚਾਰੀ ਚੰਗੀ ਆ, ਪਰ ਇਹ ਜਿਹੜਾ ਨਾ, ਇਹ ਤਾਂ ਬਹੁਤ ਖਰਾਬ ਹੋ ਗਿਆ ਵਾ।
ਵੀ ਚੱਲ ਰਿਸ਼ਤਾ ਤਾਂ ਹੋ ਗਿਆ ਆ।
ਹਾਂਜੀ ਮੰਮੀ।
ਪਰ ਫਿਰ ਵੀ ਚਲੋ ਪੁੱਛਣਾ ਤੇ ਬਣਦਾ ਹੀ ਆ ਨਾ ਵੀ ਉਹ ਅਸਲ ਵਿੱਚ ਹੈ ਕੌਣ ਸੀ ਜਿਹਨੇ ਭਾਨੀ ਮਾਰੀ ਆ।
ਕੋਈ ਨਹੀਂ ਮੰਮੀ ਜੀ, ਹੁਣ ਡਏ ਤੇ ਹੈਗੇ ਆ ਡੈਡ ਜੀ ਵੀ ਪਤਾ ਕਰਨ, ਇਹ ਵੀ ਡਏ ਨੇ, ਆਪੇ ਪਤਾ ਲੱਗ ਜੂਗਾ ਹੌਲੀ ਹੌਲੀ।
ਚੱਲ ਕੋਈ ਗੱਲ ਨਹੀਂ, ਤੁਸੀਂ ਨਾ ਬਹੁਤੀ ਨਾ ਗੱਲ ਦਾ ਖਲਾਰਾ ਨਾ ਪਾਇਓ, ਆਪਣੇ ਤੱਕ ਹੀ ਰੱਖਿਓ ਜ਼ਿਆਦਾ।
ਨਹੀਂ ਨਹੀਂ ਮੰਮੀ ਜੀ, ਜੇ ਰਿਸ਼ਤਿਆਂ ਵਿੱਚ ਫਿਰ ਤੋਂ ਫਰਕ ਪਿਆ ਇਸ ਗੱਲ ਕਰਕੇ ਤੇ ਫਿਰ ਕੀ ਫਾਇਦਾ ਸੀ ਰਿਸ਼ਤਾ ਜੋੜਨ ਦਾ? ਫਿਰ ਅਸੀਂ ਪਹਿਲਾਂ ਪਤਾ ਕਰ ਲੈਂਦੇ। ਬਾਕੀ ਅਸੀਂ ਜਿਹੜਾ ਵੀ ਕੰਮ ਕਰਾਂਗੇ, ਕੋਈ ਨਹੀਂ, ਮੇਰੇ ਡੈਡ ਜੀ ਦੀ ਸਲਾਹ ਨਾਲ ਜਾਂ ਵੀਰ ਜੀ ਨਾਲ ਗੱਲ ਕਰ ਲਾਂਗੇ, ਇਹਨਾਂ ਨੂੰ ਪੁੱਛ ਕੇ ਹੀ ਕਰਾਂਗੇ।
ਇੰਨੀ ਗੱਲ ਪਤਾ ਕੀ ਡੈਡੀ ਤੇਰੇ ਕਿਉਂ ਕਹਿਣ ਡੇ? ਕਹਿੰਦੇ ਵੀ ਐਡਾ ਵੱਡਾ ਜਿਹੜਾ ਆ ਦੁਸ਼ਮਣ ਕਿਹੜਾ ਹੋ ਸਕਦਾ ਉਹਦਾ ਮੁੰਡੇ ਦਾ, ਹਨਾ? ਇਸ ਕਰਕੇ ਅਸੀਂ ਕਹਿਣ ਡਏ ਆ ਵੀ ਤੁਸੀਂ ਨਾ ਆਪ ਥੋੜੇ ਅਵੇਅਰ ਹੋ ਜਾਓ ਵੀ ਕੱਲ ਨੂੰ ਕੋਈ ਹੋਰ ਨਾ ਮੁੜ ਕੇ ਪ੍ਰੋਬਲਮ ਆਵੇ।
ਨਹੀਂ ਨਹੀਂ ਮੰਮੀ ਜੀ, ਅਸੀਂ ਵੀ ਨਾ ਹੁਣ ਬਸ ਓਨਾ ਕੁ ਕਰਨਾ ਵਾ ਜਿਹੜਾ ਨਾ ਕਿਸੇ ਨੂੰ ਪਤਾ ਲੱਗੇ ਤੇ ਸਾਨੂੰ ਗੱਲ ਦਾ ਪਤਾ ਲੱਗ ਜੇ। ਤੇ ਬਾਕੀ ਅਸੀਂ ਚਾਹੁੰਦੇ ਨਹੀਂ ਆ ਖਲਾਰਾ ਪਵੇ। ਜੇ ਪਤਾ ਵੀ ਲੱਗ ਗਿਆ ਤੇ ਅਸੀਂ ਉਹਨੂੰ ਕੀ ਕਹਿ ਲੈਣਾ, ਉਹਨੇ ਗੱਲ ਹੀ ਕਰਤੀ ਆ। ਤੁਸੀਂ ਇਦਾਂ ਕਰੋ, ਤੁਸੀਂ ਮੈਨੂੰ ਇਹ ਵਾਲਾ ਸੂਟ ਦੇ ਦਿਓ।
ਇਹ ਲੈਣਾ? ਹਾਂਜੀ। ਚੱਲ ਕੋਈ ਗੱਲ ਨਹੀਂ, ਇਹੋ ਪਾ ਦਿੰਨੀ ਪੁੱਤ।
ਹਾਂਜੀ।
ਤੇ ਬਾਕੀ ਨਾ ਤੁਸੀਂ ਹੁਣ ਮੈਂ ਰੋਟੀ ਪਾਣੀ ਤਿਆਰ ਕੀਤਾ, ਖਾਓ।
ਹਾਂਜੀ।
ਤੇ ਚੱਲ ਟਾਈਮ ਨਾਲ ਪੁੱਤ ਆਪਣੇ ਹਨਾ ਘਰ ਚਲ ਜਾਓ, ਮੁੜ ਕੇ ਹਨੇਰਾ ਹੋ ਜਾਏ ਨਾ, ਫਿਰ ਧਿਆਨ ਰਹਿਣਾ ਵਿੱਚ ਸਾਡਾ ਵੀ।
ਹਾਂਜੀ।
ਠੀਕ ਹੈ, ਆ ਮੈਂ ਪਾ ਦਿੰਦੀ।
ਪੱਗ ਫਿਰ ਆ ਪਾ ਦਾਂ?
ਮੰਮੀ ਜੀ, ਉਹ 'ਚ ਪਾ ਦਿਓ। ਇਹ ਰਹਿਣ ਦਿਓ, ਮੈਂ ਰੱਖ ਦਿੰਦੀ ਹਾਂ ਉੱਥੇ।
ਚੱਲ ਰੱਖ ਦੇ ਪੁੱਤ।